ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਜ਼ਬੂਰਾਂ ਦੀ ਪੋਥੀ ਦਾ 25ਵਾਂ ਅਧਿਆਇ, ਯਹੋਵਾ ਦੇ ਰਾਹ। ਉਹਦੀ ਪਹਿਲੀ ਆਇਤ, ਹੇ ਯਹੋਵਾ, ਮੈਂ ਆਪਣਾ ਜੀਅ ਤੇਰੇ ਵੱਲ ਚੁੱਕਦਾ ਹਾਂ। ਦੂਸਰੀ ਆਇਤ, ਹੇ ਮੇਰੇ ਪਰਮੇਸ਼ਰ, ਮੈਂ ਤੇਰੇ ਉੱਤੇ ਭਰੋਸਾ ਰੱਖਿਆ ਹੈ, ਮੈਨੂੰ ਸ਼ਰਮਿੰਦਾ ਨਾ ਹੋਣ ਦੇ, ਨਾ ਵੈਰੀਆਂ ਨੂੰ ਮੇਰੇ ਉੱਤੇ ਬਗਲਾਂ ਵਜਾਉਣ ਦੇ। ਤੀਸਰੀ ਆਇਤ, ਜਿੰਨੇ ਤੈਨੂੰ ਤੱਕਦੇ ਹਨ ਉਹ ਸ਼ਰਮਿੰਦੇ ਨਾ ਹੋਣਗੇ, ਸ਼ਰਮਿੰਦੇ ਉਹ ਹੋਣਗੇ ਜੋ ਮੱਲੋ-ਮੱਲੀ ਧੋਖਾ ਦਿੰਦੇ ਹਨ। ਚੌਥੀ ਆਇਤ, ਹੇ ਯਹੋਵਾ, ਆਪਣਾ ਰਾਹ ਮੈਨੂੰ ਵਿਖਾਲ ਅਤੇ ਆਪਣੇ ਮਾਰਗ ਮੈਨੂੰ ਸਿਖਾਲ। ਪੰਜਵੀਂ ਆਇਤ, ਆਪਣੀ ਸੱਚਾਈ ਵਿੱਚ ਮੇਰੀ ਅਗਵਾਈ ਕਰ ਅਤੇ ਮੈਨੂੰ ਸਿਖਾਲ, ਕਿਉਂ ਜੋ ਤੂੰ ਮੇਰਾ ਮੁਕਤੀਦਾਤਾ ਪਰਮੇਸ਼ਰ ਹੈ। ਸਾਰਾ ਦਿਨ ਮੈਂ ਤੈਨੂੰ ਤੱਕਦਾ ਰਹਿੰਦਾ ਹਾਂ। ਛੇਵੀਂ ਆਇਤ, ਹੇ ਯਹੋਵਾ, ਆਪਣੀਆਂ ਦਿਆਲਗੀਆਂ ਅਰ ਆਪਣੀ ਦਇਆ ਨੂੰ ਚੇਤੇ ਰੱਖ, ਉਹ ਤਾਂ ਆਦਿ ਤੋਂ ਹਨ। ਸੱਤਵੀਂ ਆਇਤ, ਮੇਰੀ ਜਵਾਨੀ ਦੇ ਪਾਪਾਂ ਤੋਂ ਅਤੇ ਮੇਰੇ ਅਪਰਾਧਾਂ ਨੂੰ ਚੇਤੇ ਨਾ ਰੱਖ। ਹੇ ਯਹੋਵਾ, ਆਪਣੀ ਦਇਆ ਅਨੁਸਾਰ ਤੇ ਆਪਣੀ ਭਲਾਈ ਦੇ ਕਾਰਨ ਤੂੰ ਮੈਨੂੰ ਚੇਤੇ ਰੱਖ। ਅੱਠਵੀਂ ਆਇਤ, ਯਹੋਵਾ ਭਲਾ ਅਰ ਸੱਚਾ ਹੈ, ਇਸ ਕਰਕੇ ਉਹ ਪਾਪੀਆਂ ਨੂੰ ਰਾਹ ਦੇ ਵਿਖੇ ਸਿਖਾਲੇਗਾ। ਨੌਵੀਂ ਆਇਤ, ਉਹ ਮਸਕੀਨਾਂ ਦੀ ਅਗਵਾਈ ਨਿਆਂ ਨਾਲ ਕਰੇਗਾ ਅਤੇ ਅਧੀਨਾਂ ਨੂੰ ਆਪਣਾ ਰਾਹ ਸਿਖਾਲੇਗਾ। ਦਸਵੀਂ ਆਇਤ, ਯਹੋਵਾ ਦੇ ਨੇਮ ਅਰ ਸਾਖੀਆਂ ਦੇ ਮੰਨਣ ਵਾਲਿਆਂ ਲਈ ਉਹਦੇ ਸਾਰੇ ਮਾਰਗ ਦਇਆ ਅਤੇ ਸੱਚਾਈ ਦੇ ਹਨ। 11ਵੀਂ ਆਇਤ, ਹੇ ਯਹੋਵਾ, ਆਪਣੇ ਨਾਮ ਦੇ ਨਿਮਿਤ ਮੇਰੀ ਬਦੀ ਨੂੰ ਖਿਮਾ ਕਰ, ਕਿਉਂ ਜੋ ਉਹ ਵੱਡੀ ਹੈ। 12ਵੀਂ ਆਇਤ, ਉਹ ਕਿਹੜਾ ਮਨੁੱਖ ਹੈ ਜਿਹੜਾ ਯਹੋਵਾ ਤੋਂ ਡਰਦਾ ਹੈ? ਉਹ ਉਹਦੇ ਲਈ ਚੁਣੇ ਹੋਏ ਰਾਹ ਵਿੱਚ ਉਸ ਨੂੰ ਸਿਖਾਲੇਗਾ। 13ਵੀਂ ਆਇਤ, ਉਹਦਾ ਜੀਅ ਸੁਖੀ ਵਸੇਗਾ ਅਤੇ ਉਸ ਦੀ ਵੰਸ਼ ਧਰਤੀ ਦਾ ਵਾਰਿਸ ਹੋਵੇਗੀ। 14ਵੀਂ ਆਇਤ, ਯਹੋਵਾ ਦੇ ਭੇਤ ਉਹਦੇ ਮੰਨਣ ਵਾਲਿਆਂ ਦੇ ਲਈ ਅਤੇ ਉਹ ਆਪਣੇ ਨੇਮ ਉਹਨਾਂ ਨੂੰ ਦੱਸੇਗਾ। 15ਵੀਂ ਆਇਤ, ਮੇਰੀਆਂ ਅੱਖਾਂ ਹਰ ਵੇਲੇ ਯਹੋਵਾ ਵੱਲ ਲੱਗੀਆਂ ਹਨ, ਭਈ ਉਹ ਮੇਰੇ ਪੈਰਾਂ ਨੂੰ ਜਾਲ ਵਿੱਚੋਂ ਕੱਢ ਲਵੇਗਾ। 16ਵੀਂ ਆਇਤ, ਮੇਰੀ ਵੱਲ ਮੂੰਹ ਕਰਕੇ ਮੇਰੇ ਉੱਤੇ ਦਇਆ ਕਰ, ਕਿਉਂ ਜੋ ਮੈਂ ਇਕੱਲਾ ਅਰ ਦੁਖੀ ਹਾਂ। 17ਵੀਂ ਆਇਤ, ਮੇਰੇ ਮਨ ਦੇ ਸੰਕਟ ਵਧ ਗਏ ਹਨ, ਮੇਰਿਆਂ ਭੈਜਲਾਂ ਤੋਂ ਮੈਨੂੰ ਬਾਹਰ ਕੱਢ। 18ਵੀਂ ਆਇਤ, ਮੇਰੇ ਦੁੱਖ ਅਰ ਮੇਰੇ ਕਸ਼ਟ ਨੂੰ ਵੇਖ ਅਤੇ ਮੇਰੇ ਸਾਰੇ ਪਾਪਾਂ ਨੂੰ ਚੁੱਕ ਲੈ। 19ਵੀਂ ਆਇਤ, ਮੇਰੇ ਵੈਰੀਆਂ ਨੂੰ ਵੇਖ ਭਈ ਉਹ ਬਾਹਲੇ ਹਨ ਅਤੇ ਉਹ ਬਦੋ-ਬਦੀ ਮੇਰੇ ਨਾਲ ਵੈਰ ਰੱਖਦੇ ਹਨ।
20ਵੀਂ ਆਇਤ। ਮੇਰੀ ਜਾਨ ਦੀ ਰਖਵਾਲੀ ਕਰ ਅਤੇ ਮੈਨੂੰ ਛੁਡਾ, ਮੈਨੂੰ ਸ਼ਰਮਿੰਦਾ ਨਾ ਹੋਣ ਦੇ, ਕਿਉਂ ਜੋ ਮੈਂ ਤੇਰੀ ਸ਼ਰਨ ਆਇਆ ਹਾਂ। 21ਵੀਂ ਆਇਤ। ਖਰਿਆਈ ਅਰ ਸਿਧਾਈ ਮੇਰੀ ਰੱਖਿਆ ਕਰਨ, ਕਿਉਂ ਜੋ ਮੈਂ ਤੈਨੂੰ ਤੱਕਦਾ ਰਹਿੰਦਾ ਹਾਂ। 22ਵੀਂ ਆਇਤ। ਹੇ ਪਰਮੇਸ਼ਰ, ਇਸਰਾਏਲ ਨੂੰ ਉਹਦੇ ਸਾਰੇ ਪੈਜਲਾਂ ਤੋਂ ਛੁਟਕਾਰਾ ਦੇ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਹੀ ਵਸਦੇ ਰਹਿਣ। ਆਮੀਨ। ਸਾਰਿਆਂ ਨੂੰ ਜੈ ਮਸੀਹ ਕੀ।